ਸਾਲ ਦੋ ਹਜ਼ਾਰ ਚੌਵੀ ਵਿੱਚ ਪੰਜਾਬੀ ਗਾਇਕ ਦਿਲਜੀਤ ਦੋਸਾਂਝ ਦੇ ਦਿਲੂਮੀਨਾਟੀ ਟੂਰ ਦੇ ਸਮੇਤ ਕਈ ਪੰਜਾਬੀ ਸੁਪਰਸਟਾਰਸ ਨੇ ਆਪਣੇ ਕੰਸਰਟਸ ਇੰਡੀਆ ਵਿੱਚ ਕੀਤੇ। ਏਪੀ ਢਿੱਲੋਂ ਤੋਂ ਕਰਨ ਔਜਲਾ ਦੇ ਸਮੇਤ ਕਈ ਸਿੰਗਰਸ ਨੇ ਆਪਣੇ ਮਿਊਜ਼ੀਕਲ ਟੂਰਸ ਦੇ ਦੌਰਾਨ ਦੇਸ਼ ਭਰ ਦੇ ਲੋਕਾਂ ਦਾ ਦਿਲ ਜਿੱਤ ਲਿਆ। ਖਾਸ ਗੱਲ ਇਹ ਸੀ ਕਿ ਦਿਲਜੀਤ ਦੋਸਾਂਝ ਦਾ ਇਹ ਟੂਰ ਇੰਨਾ ਸਫਲ ਰਿਹਾ ਕਿ ਉਹਨਾਂ ਦੇ ਇਸ ਦੌਰੇ ਦੇ ਬਾਰੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਵੀ ਉਹਨਾਂ ਨੇ ਗੱਲਬਾਤ ਕੀਤੀ। ਹੁਣ ਯੋਯੋ ਹਨੀ ਸਿੰਘ ਵੀ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਣਾ ਸ਼ੁਰੂ ਕਰ ਚੁੱਕੇ ਨੇ। ਆਪਣੇ ਫੈਨਸ ਨੂੰ ਖਾਸ ਸਰਪ੍ਰਾਈਜ਼ ਦਿੰਦੇ ਹੋਏ ਯੋਯੋ ਹਨੀ ਸਿੰਘ ਨੇ ਮਿਲੀਨੀਅਰ ਟੂਰ ਦਾ ਐਲਾਨ ਕੀਤਾ ਹੈ। ਇਹ ਟੂਰ ਬਾਈ ਫਰਵਰੀ ਤੋਂ ਸ਼ੁਰੂ ਹੋ ਕੇ ਪੰਜ ਅਪ੍ਰੈਲ ਦੋ ਹਜ਼ਾਰ ਚੌਵੀ ਤੱਕ ਦੇਸ਼ ਭਰ ਦੇ ਦਸ ਸ਼ਹਿਰਾਂ ਵਿੱਚ ਹੋਵੇਗਾ। ਰੈਪਰ ਤੇ ਗਾਇਕ ਯੋਯੋ ਹਨੀ ਸਿੰਘ ਇੱਕ ਵਾਰ ਫਿਰ ਤੋਂ ਲਾਈਮਲਾਈਟ ਵਿੱਚ ਛਾਏ ਹੋਏ ਨੇ। ਹੁਣ ਜਲਦੀ ਉਹ ਦਿਲਜੀਤ ਦੋਸਾਂਝ ਦੇ ਵਾਂਗ ਦੇਸ਼ ਭਰ ਵਿੱਚ ਆਪਣੇ ਕੰਸਰਟ ਕਰਨ ਵਾਲੇ ਨੇ। ਉਹਨਾਂ ਨੇ ਇਹ ਜਾਣਕਾਰੀ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਰਾਹੀਂ ਆਪਣੇ ਫੈਨਸ ਦੇ ਨਾਲ ਸ਼ੇਅਰ ਕੀਤੀ ਹੈ, ਜਿਸ ਵਿੱਚ ਯੋਯੋ ਹਨੀ ਸਿੰਘ ਨੇ millionaire india tour ਦਾ ਐਲਾਨ ਕੀਤਾ ਹੈ। ਇਹ ਦੌਰਾ ਅਗਲੇ ਮਹੀਨੇ ਤੋਂ ਸ਼ੁਰੂ ਹੋ ਜਾਵੇਗਾ। ਹਨੀ ਸਿੰਘ ਨੇ ਆਪਣੇ ਇੰਸਟਾਗ੍ਰਾਮ ਤੇ ਇੱਕ ਸਟੋਰੀ ਵੀ ਪੋਸਟ ਕੀਤੀ, ਜਿਸ ਵਿੱਚ ਉਹਨਾਂ ਨੇ ਇਸ ਕੰਸਰਟ ਦੀਆਂ ਤਰੀਕਾਂ ਤੇ ਸ਼ਹਿਰਾਂ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਹਨੀ ਸਿੰਘ ਦਾ ਟੂਰ ਬਾਈ ਫਰਵਰੀ ਨੂੰ ਮੁੰਬਈ ਤੋਂ ਸ਼ੁਰੂ ਹੋਵੇਗਾ। ਹਨੀ ਸਿੰਘ ਅਠਾਈ ਫਰਵਰੀ ਨੂੰ ਲਖਨਊ ਵਿੱਚ ਪਰਫਾਰਮ ਕਰਨਗੇ। ਇੱਕ ਮਾਰਚ ਨੂੰ ਦਿੱਲੀ ਵਿੱਚ ਉਹਨਾਂ ਦਾ ਕੰਸਰਟ ਹੈ। ਅੱਠ ਮਾਰਚ ਨੂੰ ਇੰਦੌਰ ਤੇ ਚੌਦਾਂ ਮਾਰਚ ਨੂੰ ਪੁਣੇ ਵਿੱਚ ਉਹ ਪਰਫਾਰਮ ਕਰਨਗੇ। ਹਨੀ ਸਿੰਘ ਦਾ ਆਖਰੀ ਦੌਰਾ ਪੰਜ ਅਪ੍ਰੈਲ ਨੂੰ ਕੋਲਕਾਤਾ ਵਿੱਚ ਹੋਵੇਗਾ। ਸ਼ੋਅ ਦੀਆਂ ਟਿਕਟਾਂ ਗਿਆਰਾਂ ਜਨਵਰੀ ਤੋਂ ਜ਼ੋਮੈਟੋ ਡਿਸਟ੍ਰਿਕਟ ਐਪ ਰਾਹੀਂ ਵੇਚੀਆਂ ਗਈਆਂ। ਦਸ ਮਿੰਟ ਦੇ ਵਿੱਚ ਹੀ ਸ਼ੋਅ ਦੀਆਂ ਸਾਰੀਆਂ ਟਿਕਟਾਂ ਸੋਲਡ ਆਊਟ ਹੋ ਗਈਆਂ, ਪਰ ਲੋਕਾਂ ਦੀ ਵੱਧਦੀ ਮੰਗ ਦੇ ਕਾਰਨ ਟਿਕਟਾਂ ਦੀਆਂ ਕੀਮਤਾਂ ਨੂੰ ਵਧਾ ਦਿੱਤਾ ਗਿਆ। ਪੰਦਰਾਂ ਸੌ ਰੁਪਏ ਦੀ ਟਿਕਟ ਦੀ ਕੀਮਤ ਨੂੰ ਵਧਾ ਕੇ ਪੱਚੀ ਸੌ ਰੁਪਏ ਕਰ ਦਿੱਤਾ ਗਿਆ, ਜਦੋਂ ਕਿ ਪੈਂਹਠ ਸੌ ਰੁਪਏ ਵਾਲੀ ਟਿਕਟ ਦੀ ਕੀਮਤ ਨੂੰ ਵਧਾ ਕੇ ਪਚਾਸੀ ਸੌ ਰੁਪਏ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਹਨੀ ਸਿੰਘ ਨੇ ਆਪਣੀ ਇੰਸਟਾ ਸਟੋਰੀ ਤੇ ਲਿਖਿਆ, "ਖਾਮੋਸ਼ੀ ਆਵਾਜ਼ ਦਾ ਅੰਤ ਨਹੀਂ, ਇਹ ਤਾਂ ਇਸ ਦੀ ਸ਼ੁਰੂਆਤ ਹੈ। ਇਹ ਉਹ ਥਾਂ ਹੈ ਜਿੱਥੇ ਜ਼ਿੰਦਗੀ ਆਪਣੇ ਆਪ ਨੂੰ ਸੁਣਨ ਲਈ ਰੁਕ ਜਾਂਦੀ ਹੈ। ਇਸੇ ਲਈ ਮੈਂ ਇੰਨੇ ਸਾਲ ਚੁੱਪ ਰਿਹਾ। ਹੁਣ ਤੁਸੀਂ ਮੈਨੂੰ ਹਰ ਜਗ੍ਹਾ ਸੁਣੋਗੇ।" ਤੁਹਾਨੂੰ ਦੱਸ ਦਈਏ ਕਿ ਹਨੀ ਸਿੰਘ ਦੀ ਮਿਊਜ਼ਿਕ ਐਲਬਮ ਹਾਲ ਹੀ ਵਿੱਚ ਰਿਲੀਜ਼ ਹੋਈ ਹੈ। ਇਸ ਦੇ ਨਾਲ ਹੀ ਉਹਨਾਂ ਦੀ ਡਾਕੂਮੈਂਟਰੀ ਹਨੀ ਸਿੰਘ ਦੀ ਫੇਮਸ ਨੈਟਫਲਿਕਸ ਤੇ ਰਿਲੀਜ਼ ਹੋ ਚੁੱਕੀ ਹੈ। ਇਸ ਦੇ ਬਾਅਦ ਹਨੀ ਸਿੰਘ ਇੱਕ ਵਾਰ ਫਿਰ ਤੋਂ ਚਰਚਾ ਵਿੱਚ ਆ ਚੁੱਕੇ ਨੇ।